ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। Bikram Singh Majithia ਨੂੰ ਤੇ ਗ੍ਰਿਫਤਾਰ ਕਰ ਹੀ ਲਿਆ ਵਾ, ਲੇਕਿਨ ਹੁਣ Bikram Singh Majithia ਤੋਂ ਬਾਅਦ ਉਹਦੀ ਪਤਨੀ ਨੂੰ ਵੀ ਗ੍ਰਿਫਤਾਰ ਕਰ ਲਿਆ ਵਾ। ਉਹਦੀ ਪਤਨੀ ਨੂੰ ਗ੍ਰਿਫਤਾਰ ਆਖਰ ਕਦ ਤੋਂ ਕੀਤਾ ਗਿਆ ਤੇ ਨਾਲ ਹੀ ਨਾਲ ਦੱਸਦੇ ਪਏ ਕਿ ਅੰਦਰ ਖਾਤੇ ਕੀ ਗੇਮਾਂ ਚੱਲਦੀਆਂ ਪਈਆਂ ਸੀ, ਇਹਨਾਂ ਦੇ ਬਾਰੇ ਅਜ ਆਪਾਂ ਆਪਣੀ ਵੀਡੀਓ ਦੇ ਵਿੱਚ ਜਾਣਨੇ ਆਂ। ਬਹੁਤ ਹੀ ਜ਼ਰੂਰੀ ਵੀਡੀਓ ਹੈ। ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਦੀ ਪਤਨੀ ਤੇ ਬਹੁਤ ਵੱਡਾ ਐਕਸ਼ਨ ਪੰਜਾਬ ਦੇ ਮੁੱਖ ਮੰਤਰੀ ਦਾ, ਔਰ ਦੂਜੇ ਪਾਸੇ ਅੰਦਰ ਖਾਤੇ ਕੀ ਕੁਝ ਚੱਲ ਰਿਹਾ ਸੀ, ਇਹ ਵੀ ਤੁਹਾਡੇ ਸਾਹਮਣੇ ਦਿਖਾਉਣ ਜਾ ਰਹੇ ਹਾਂ। ਕਿਉਂਕਿ Bikram Singh Majithia ਨੂੰ ਲੈ ਕੇ ਇੱਕ ਪਾਸੇ ਵਿਜੀਲੈਂਸ ਜਿਹੜਾ ਕਿ ਹਿਮਾਚਲ ਨੂੰ ਨਿਕਲਦੀ ਹੈ, ਔਰ ਉਸ ਤੋਂ ਬਾਅਦ ਮਜੀਠਾ ਪਿੰਡ ਦੇ ਵਿੱਚ ਵੀ ਲੈ ਆਇਆ ਜਾਂਦਾ, ਔਰ ਫਿਰ ਇਹਨਾਂ ਦੀ ਕਹਾਣੀ ਸ਼ੁਰੂ ਹੁੰਦੀ ਹੈ ਇੱਧਰਲੇ ਪਾਸੇ, ਜਿਹੜੀ ਕਿ Bikram Singh Majithia ਦੀ ਪਤਨੀ, ਉਹਨੂੰ ਥੋੜੀ ਦੇਰ ਪਹਿਲਾਂ ਜਿਹੜੀ ਤੁਸੀਂ ਖਬਰ ਵੇਖੀ ਹੈ ਕਿ ਬਹੁਤ ਤਕੜੀ ਬਹਿਸ ਹੁੰਦੀ ਹੈ ਉਹਦੀ ਪੰਜਾਬ ਪੁਲਿਸ ਦੇ ਨਾਲ ਕਿ ਉਹਨੂੰ ਉਸੇ ਦੇ ਦਫ਼ਤਰ ਦੇ ਮੂਹਰੇ ਘੇਰਿਆ ਜਾਂਦਾ। ਯਾਨੀ Bikram Singh Majithia ਦੀ ਪਤਨੀ ਆਪਣੇ ਦਫ਼ਤਰ ਜਾਂਦੀ ਹੈ ਤਾਂ ਉਸ ਨੂੰ ਘੇਰਿਆ ਜਾਂਦਾ ਰਾਸਤੇ ਦੇ ਵਿੱਚ। ਔਰ ਉਸ ਤੋਂ ਬਾਅਦ ਖਬਰ ਆਉਂਦੀ ਹੈ, ਕਹਿੰਦੇ ਪੰਜਾਬ ਦੇ ਮੁੱਖ ਮੰਤਰੀ ਦਾ Bikram Singh Majithia ਦੀ ਪਤਨੀ ਦੇ ਉੱਤੇ ਐਕਸ਼ਨ ਹੋ ਗਿਆ। ਔਰ ਅੰਦਰ ਖਾਤੇ ਵਿੱਚ ਕੀ ਚੱਲ ਰਿਹਾ ਸੀ, ਇਹ ਵੀ ਦਰਅਸਲ ਦੇ ਵਿੱਚ ਹਲੇ ਤੱਕ ਮੀਡੀਆ ਦੇ ਵਿੱਚ ਉਜਾਗਰ ਨਹੀਂ ਹੋਈ ਸੀ ਗੱਲ। ਕਹਿੰਦੇ Bikram Singh Majithia ਦੇ ਉੱਤੇ ਕੋਈ ਕੇਸ ਸਾਬਤ ਨਹੀਂ ਹੁੰਦਾ ਤਾਂ ਸੁਖਬੀਰ ਸਿੰਘ ਬਾਦਲ ਦੀ, ਯਾਨੀ ਮਜੀਠੀਆ ਦੀ ਭੈਣ ਕੀ ਕਹਿੰਦੀ ਸੀ, ਹਰਸਿਮਰਤ ਕੌਰ ਬਾਦਲ ਕਹਿੰਦੀ ਸਾਡੇ ਪਰਿਵਾਰ ਦੇ ਉੱਤੇ ਕੋਈ ਵੀ ਦੋਸ਼ ਹੈ ਜਿਹੜੇ ਉਹ ਸਾਬਤ ਕਰਕੇ ਦਿਖਾਵੇ ਤੇ ਅਸੀਂ ਮੰਨ ਜਾਂਗੇ। ਯਾਨੀ ਹੁਣ ਕੀ ਹੋਇਆ, ਬਹੁਤ ਵੱਡੇ ਇਲਜ਼ਾਮ Bikram Singh Majithia ਦੀ ਪਤਨੀ ਦੇ ਉੱਤੇ ਵੀ ਲੱਗ ਚੁੱਕੇ, ਕਿਉਂਕਿ ਜਿਹੜੇ ਬਿੱਟੂ ਔਲਖ ਦਾ ਜ਼ਿਕਰ ਹੋ ਰਿਹਾ ਸੀ, ਕਹਿੰਦੇ ਬਈ ਉਸਨੇ ਬਹੁਤ ਵੱਡੇ ਪੱਧਰ ਦੇ ਉੱਤੇ ਜ਼ਮੀਨ ਹੈ ਜਿਹੜੀ ਉਹ ਉਹਨਾਂ ਦੀ ਪਤਨੀ ਦੇ ਨਾਮ ਕਰਵਾਈ ਸੀ। ਤਾਂ ਹੁਣ ਜਿਹੜੀ Bikram Singh Majithia ਦੀ ਪਤਨੀ ਆ, ਉਹ ਵੀ ਫਸ ਚੁੱਕੀ ਹੈ। ਔਰ ਬਿਕਰਮ ਮਜੀਠੀਆ ਨੂੰ ਲੈ ਕੇ ਜਿਹੜੀ ਖਬਰ ਹੈ, ਉਹ ਵੀ ਬੜੀ ਅਹਿਮ ਖਬਰ ਆ ਰਹੀ ਹੈ, ਉਹ ਵੀ ਤੁਹਾਡੇ ਸਾਹਮਣੇ ਹੀ ਧਰਾਂਗੇ। ਕਿਉਂਕਿ Bikram Singh Majithia ਦਾ ਦਾਅਵਾ ਇਹ ਸੀ ਕਿ ਭਾਈ ਉਹਨਾਂ ਦੇ ਪੂਰੇ ਪਰਿਵਾਰ ਦਾ ਹੀ ਦਾਅਵਾ ਸੀ ਕਿ ਸਾਡੇ ਖਿਲਾਫ ਸੂਈ ਦੇ ਨਖਾਰੇ ਜਿੰਨਾ ਯਾਨੀ ਚਿੱਟਾ ਸਾਬਤ ਕਰ ਦੇ ਤੇ ਜੋ ਮਰਜ਼ੀ ਸਜ਼ਾ ਦੇ ਦਿਓ। ਤਾਂ ਹੁਣ ਜਿਹੜੀ ਸਜ਼ਾ ਹੈ ਉਹ ਮਿਲ ਕੇ ਰਹਿਣੀ ਇਹਨਾਂ ਨੂੰ। ਕਿਉਂ? ਕਿਉਂਕਿ ਪੂਰੇ ਬਾਦਲ ਪਰਿਵਾਰ ਨੇ ਮਿਲ ਕੇ ਜਿਹੜਾ ਏਜੰਡਾ ਚੱਲਿਆ ਪੰਜਾਬ ਦੇ ਵਿਰੁੱਧ, ਇਹ ਦਰਅਸਲ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਕਹਿ ਚੁੱਕਿਆ ਕਿ ਜਿਹੜਾ ਆਪਣੀ ਪਤਨੀ ਦਾ ਨਾਮ ਵਰਤ ਰਹੇ ਸੀ Bikram Singh Majithia, ਉਹਨਾਂ ਨੂੰ ਦਰਅਸਲ ਦੇ ਵਿੱਚ ਐਵੇਂ ਨਹੀਂ ਘੇਰਿਆ ਗਿਆ, ਉਸੇ ਦੇ ਦਫ਼ਤਰ ਦੇ ਮੂਹਰੇ ਪਹਿਲਾਂ ਘੇਰਿਆ ਜਾਂਦਾ। ਉਸ ਤੋਂ ਬਾਅਦ ਇੱਕ ਖਬਰ ਆਉਂਦੀ ਹੈ ਬਹੁਤ ਵੱਡੀ, ਜਿਹੜੀ ਕਿ Bikram Singh Majithia ਦੀ ਪਤਨੀ ਹੈ, ਉਹਦੇ ਨਾਮ ਦੇ ਉੱਤੇ ਬਹੁਤ ਵੱਡੀ ਸਾਜ਼ਿਸ਼ ਕੀਤੀ ਗਈ ਹੈ। ਕਿਉਂਕਿ ਜਿਹੜਾ ਬਿੱਟੂ ਔਲਖ ਦਾ ਜ਼ਿਕਰ ਹੋ ਰਿਹਾ ਬੀਤੇ 2-3 ਦਿਨਾਂ ਤੋਂ, ਤਾਂ ਹੁਣ ਬਿੱਟੂ ਔਲਖ ਦਾ ਇਹਨਾਂ ਦੇ ਨਾਲ ਨਾਤਾ ਕੀ ਹੈ, ਇਹ ਵੀ ਇੱਕ ਜਾਣ ਲੈਣ ਵਾਲੀ ਗੱਲ ਹੈ। ਔਰ ਪਹਿਲਾਂ ਖਬਰ ਮੈਂ ਤੁਹਾਨੂੰ ਸੁਣਾਉਂਗਾ ਕਿ Bikram Singh Majithia ਦੀ ਪਤਨੀ ਉਹਨਾਂ ਦੇ ਕਿਹਦੇ ਕਿਹਦੇ ਨਾਲ ਲਿੰਕ ਨੇ ਔਰ ਉਹਦੇ ਨਾਮ ਜ਼ਮੀਨ ਕਿਵੇਂ ਲਿਖਾਈ ਜਾਂਦੀ ਹੈ, ਉਹ ਵੀ ਸਾਰੀ ਦੁਨੀਆ ਤੋਂ ਲੁਕੋ ਕੇ, ਯਾਨੀ ਕਾਨੂੰਨ ਦੇ ਸ਼ਿਕੰਜੇ ਦੇ ਵਿੱਚ ਨਾ ਆਵੇ ਬਿਕਰਮ ਮਜੀਠੀਆ। ਇਸ ਕਰਕੇ ਯਾਨੀ ਕਾਨੂੰਨ ਨੂੰ, ਪ੍ਰਸ਼ਾਸਨ ਨੂੰ, ਪੰਜਾਬ ਦੀ ਸਰਕਾਰ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਉਹਲੇ ਵਿੱਚ ਰੱਖਿਆ ਗਿਆ। ਤਾਂ ਹੁਣ ਜਿਹੜੀ ਗੱਲ ਉਜਾਗਰ ਹੋਈ ਹੈ, ਪੂਰੇ ਪੰਜਾਬ ਦੀ ਜਨਤਾ ਸੁਣੇ, ਕਿਉਂਕਿ ਇਹ ਗੱਲ ਹਾਲੇ ਮੀਡੀਆ ਦੇ ਵਿੱਚ ਨਹੀਂ ਆਈ ਸੀ ਔਰ ਹੁਣ ਇਹ ਆਈ ਕਿਵੇਂ ਹੈ? ਦਰਅਸਲ ਦੇ ਵਿੱਚ ਇੱਕ ਵਕੀਲ ਹੈ, ਇੱਕ ਵਕੀਲ ਦੇ ਜ਼ਰੀਏ ਪੱਤਰਕਾਰ ਨੇ ਖੁਲਾਸਾ ਕਰ ਦਿੱਤਾ ਹੈ ਕਿ Bikram Singh Majithia ਦੀ ਪਤਨੀ ਦੀ ਭਾਈ ਬਹੁਤ ਵੱਡੀ ਸਾਜ਼ਿਸ਼ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਸਾਹਮਣੇ ਆ ਗਈ ਹੈ। ਕਿਵੇਂ ਆ ਗਈ ਹੈ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ Bikram Singh Majithia ਦੀ ਪਤਨੀ ਨੂੰ ਲੈ ਕੇ ਹੈ। ਸੁਣੋ।
ਔਰ ਸੀਨੀਅਰ ਐਡਵੋਕੇਟ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ, ਬੜੀ ਲੰਬੀ ਗੱਲ ਹੋਈ ਉਹਨਾਂ ਨੇ। ਔਰ ਕੁਝ ਫੈਕਟਸ ਇਦਾਂ ਦੇ ਹੈਗੇ ਜਿਹੜੇ ਸਾਡੀ ਨੌਲੇਜ ਵਿੱਚ ਵੀ ਹੈ ਨਹੀਂ ਸੀਗਾ, ਅੱਜ ਨਿਕਲ ਕੇ ਸਾਹਮਣੇ ਆ ਰਹੇ ਆ ਬਈ ਬਿੱਟੂ ਔਲਖ ਨੇ ਇੱਕ ਜ਼ਮੀਨ ਜਿਹੜੀ ਹੈ ਗਨੀਵ ਕੌਰ ਨੂੰ ਦਿੱਤੀ ਸੀ। ਉਸ ਰਜਿਸਟਰੀ ਦੇ ਵਿੱਚ ਗਨੀਵ ਕੌਰ ਮਜੀਠੀਆ ਨਹੀਂ ਲਿਖਿਆ ਗਿਆ, ਗਨੀਵ ਕੌਰ ਡਾਟਰ ਆਫ ਲਿਖ ਦਿੱਤਾ ਗਿਆ, ਗਨੀਵ ਕੌਰ ਵਾਈਫ ਆਫ ਬਿਕਰਮ ਮਜੀਠੀਆ ਨਹੀਂ ਲਿਖਿਆ ਗਿਆ, ਗਨੀਵ ਕੌਰ ਡਾਟਰ ਆਫ ਲਿਖ ਦਿੱਤਾ ਗਿਆ। ਤੇ ਬਾਅਦ ਵਿੱਚ ਕਹਿੰਦੇ ਜਦੋਂ ਉਸ ਚੀਜ਼ਾਂ ਬਾਰੇ ਜਾਣਕਾਰੀ ਮੰਗੀ ਗਈ ਸਪੈਸ਼ਲ ਟਾਸਕ ਫੋਰਸ ਵੱਲੋਂ, ਜਦੋਂ ਇਹ ਮਾਮਲਾ ਉਜਾਗਰ ਹੋਇਆ, ਐਸਟੀਐਫ ਨੇ ਜਾਣਾ ਸ਼ੁਰੂ ਕੀਤਾ ਤਹਿਕੀਕਾਤ ਤੱਕ, ਤੇ ਅੰਦਰੋਂ ਤਹਿਸੀਲ ਦੇ ਵਿੱਚੋਂ ਉਹਦੀ ਰਜਿਸਟਰੀ ਦੀ ਕਾਪੀ ਗਾਇਬ ਹੋ ਗਈ। ਔਰ ਰਜਿਸਟਰੀ ਦੀ ਕਾਪੀ ਗਾਇਬ ਹੋ ਗਈ। ਬਾਅਦ ਦੇ ਵਿੱਚ ਐਸਟੀਐਫ ਨੇ ਜਦੋਂ ਲਿਖਤੀ ਤੌਰ ਤੇ ਮੰਗਿਆ ਤੇ ਫਿਰ ਰਜਿਸਟਰੀ ਕਲਰਕ ਨੇ ਐਫਆਈਆਰ ਦਰਜ ਕਰਾਈ ਕਿ ਸਾਡੇ ਵਿੱਚੋਂ ਇਹ ਰਿਕਾਰਡ ਚੋਂ ਜਿਹੜੀਆਂ ਐਫਆਈਆਰ ਦੀਆਂ ਕਾਪੀਆਂ ਗਾਇਬ ਹੋ ਗਈਆਂ, ਜਦ ਕਿ ਰਿਕਾਰਡ ਦੇ ਵਿੱਚੋਂ ਇੰਨੀ ਛੇਤੀ ਰਿਕਾਰਡ ਗਾਇਬ ਨਹੀਂ ਹੁੰਦਾ।
ਤਾਂ ਹੁਣ ਦੇਖੋ ਪੂਰਾ ਬਾਦਲ ਪਰਿਵਾਰ ਕਿਵੇਂ ਸਾਜ਼ਿਸ਼ਾਂ ਖੇਡਦਾ ਪੰਜਾਬ ਦੇ ਨਾਲ। ਹੁਣ ਸਮਝਣ ਦੀ ਲੋੜ ਆ ਪੰਜਾਬ ਵਾਲੇ, ਜਿਹੜੀ ਗੱਲ ਮੈਂ ਤੁਹਾਨੂੰ ਹੁਣ ਕਹਿਣ ਜਾ ਰਿਹਾ, ਗੌਰ ਦੇ ਨਾਲ ਸੁਣੋ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਬਹੁਤ ਵੱਡਾ ਦਾਅਵਾ ਕੀਤਾ ਗਿਆ ਸੀ। ਕਹਿੰਦਾ ਸਾਡੇ ਪਰਿਵਾਰ ਦੇ ਖਿਲਾਫ ਕੋਈ ਸਬੂਤ ਕੱਢ ਕੇ ਲਿਆਓ। ਉਹਨਾਂ ਦਾ ਹੁਣ ਵਕੀਲ ਵੀ ਸੁਣ ਲੇ, ਉਹਨਾਂ ਦਾ ਵਕੀਲ ਵੀ ਕਹਿੰਦਾ ਸੀ ਕਿ ਤੁਸੀਂ ਸਾਬਤ ਕਰੋ ਜੇਕਰ ਸਬੂਤ ਹੈ। ਇਹ ਸਬੂਤ ਨੇ ਇੱਕ ਐਡਵੋਕੇਟ ਆ, ਉਹਦੇ ਨਾਲ ਪੱਤਰਕਾਰ ਦੀ ਗੱਲ ਹੁੰਦੀ ਹੈ ਤਾਂ ਬਹੁਤ ਵੱਡੇ ਪੱਧਰ ਤੇ ਦਰਅਸਲ ਦੇ ਵਿੱਚ ਹੁਣ ਇਹ ਗੱਲ ਉਜਾਗਰ ਹੋ ਗਈ ਹੈ। Bikram Singh Majithia ਨੇ ਬੀਤੇ ਦਿਨੀ ਮੈਂ ਕਿਹਾ ਸੀ ਕਿ ਆਪਣੀ ਪਤਨੀ ਦਾ ਨਾਮ ਕਿਵੇਂ ਵਰਤਿਆ, ਉਹ ਐਸੇ ਤਰ੍ਹਾਂ ਹੀ ਵਰਤਿਆ, ਯਾਨੀ ਆਪਣੀ ਪਤਨੀ ਦੇ ਨਾਮ ਨਾਲੋਂ ਆਪਣਾ ਨਾਮ ਹਟਾ ਲਿਆ ਗਿਆ ਸੀ, ਉੱਥੇ ਸਿਰਫ ਆਪਦੀ ਪਤਨੀ ਦਾ ਨਾਮ ਵਰਤਿਆ ਗਿਆ। ਜਿਹੜਾ ਬਿੱਟੂ ਔਲਖ ਹੈ ਉਸ ਨੇ ਜਾਇਦਾਦ ਬਹੁਤ ਵੱਡੇ ਪੱਧਰ ਦੇ ਉੱਤੇ ਕਰਵਾਈ ਹੈ, ਯਾਨੀ ਜ਼ਮੀਨ ਜਾਇਦਾਦ ਕਰਵਾਈ ਹੈ। ਔਰ ਦੂਜੇ ਪਾਸੇ ਬਾਦਲ ਪਰਿਵਾਰ, ਹਰਸਿਮਰਤ ਕੌਰ ਬਾਦਲ ਹੋਵੇ, ਚਾਹੇ ਇਹਨਾਂ ਦਾ ਵਕੀਲ ਹੋਵੇ, ਸੁਖਬੀਰ ਸਿੰਘ ਬਾਦਲ ਹੋਵੇ, ਚਾਹੇ ਖੁਦ Bikram Singh Majithia ਹੋਵੇ, ਐ ਕਰਕੇ ਮੁੱਛਾਂ ਨੂੰ ਤਾ ਦਿੰਦਾ ਸੀ। ਤੇ ਹੁਣ ਕਹਿੰਦੇ ਚੂਹੇ ਛੱਡੇ ਗਏ ਨੇ ਪਜਾਮੇ ਦੇ ਵਿੱਚ।
ਹੁਣ ਖਬਰ ਤਾਂ ਇਹ ਵੀ ਆ ਰਹੀ ਹੈ, ਪੰਜਾਬ ਦੇ ਲੋਕਾਂ ਨੂੰ ਸਾਰਿਆਂ ਨੂੰ ਅਪੀਲ ਹੈ ਕਿ ਪੂਰੇ ਧਿਆਨ ਨਾਲ ਸੁਣਨ। ਕਹਿੰਦੇ Bikram Singh Majithia ਜਿਹੜਾ ਮੁੱਛਾਂ ਨੂੰ ਤਾਅ ਦਿੰਦਾ ਸੀ, ਕਹਿੰਦੇ ਉਹਦੇ ਪਜਾਮੇ ਦੇ ਵਿੱਚ ਕਹਿੰਦੇ ਚਿੱਟੇ ਚੂਹੇ ਛੱਡੇ ਗਏ ਆ। ਇਹ ਖਬਰ ਵੀ ਤੁਹਾਨੂੰ ਮੈਂ ਸੁਣਾ ਦਿੰਦਾ, ਕਿਉਂਕਿ ਬਹੁਤੇ ਸਾਡੇ ਪੰਜਾਬ ਦੇ ਲੋਕ ਨੇ ਜਿਹੜੇ ਇਸ ਗੱਲਾਂ ਨੂੰ ਫੇਕ ਵੀ ਸਮਝ ਸਕਦੇ ਨੇ। ਮੈਂ ਆਪਣੇ ਪੱਧਰ ਤੇ ਨਹੀਂ, ਇਸ ਦਰਅਸਲ ਦੇ ਵਿੱਚ ਇਹਦੀ ਪੁਸ਼ਟੀ ਹੋਈ ਹੈ ਜਿੱਥੋਂ ਵੀ ਤੁਹਾਡੇ ਸਾਹਮਣੇ ਪੂਰੀ ਖਬਰ ਸੁਣਾਵਾਂਗੇ ਕਿ ਆਖਰ ਚੂਹੇ ਛੱਡੇ ਕਿਉਂ ਗਏ ਨੇ। ਆਹ ਸੁਣ ਲਓ।
ਵਿਜੀਲੈਂਸ ਲੈ ਗਈ, ਉੱਥੇ ਵੀ ਹਮਕੋ ਤੁਮਕੋ ਬੋਲਦਾ ਸੀ ਅਫਸਰਾਂ ਨੂੰ। ਇੱਕ ਅਫਸਰ ਕਹਿੰਦਾ ਵੀ ਇਹਦੇ ਪਜਾਮੇ ਤੇ ਬੰਨ੍ਹੋ ਰੱਸੀਆਂ, ਚੂਹੇ ਤੇ ਭਮੱਕੜ ਇਹਦੇ ਪਜਾਮੇ 'ਚ ਛੱਡੋ, ਇਹ ਐ ਨਹੀਂ ਮੰਨਦਾ। ਦੋਨੇ ਪੌਂਚੇ ਬੰਨ੍ਹੋ ਇਹਦੇ, ਇਹਨੂੰ ਦੱਸਦੇ ਆਂ ਕੀ ਭਾਅ ਵਿਕਦੀ ਹੈ।
ਤਾਂ ਸੁਣ ਲਿਆ ਪੰਜਾਬ ਵਾਲਿਓ, ਇੱਥੋਂ ਤੱਕ ਕਿਹਾ ਜਾ ਰਿਹਾ ਸੋਸ਼ਲ ਮੀਡੀਆ ਦੇ ਉੱਤੋਂ, ਚੈਨਲ ਦਾ ਵੀ ਨਾਮ ਦੱਸ ਦਿੰਦੇ ਆ ਤੁਹਾਨੂੰ, ਕਿਉਂਕਿ ਕਹਿੰਦੇ ਚੂਹੇ ਛੱਡੇ ਗਏ ਨੇ ਪਜਾਮੇ ਦੇ ਵਿੱਚ, Bikram Singh Majithia ਦੇ ਪਜਾਮੇ ਦੇ ਵਿੱਚ। ARROW TV, ਤਾਂ ਇਹ ਇਸ ਚੈਨਲ ਦੀ ਵੀਡੀਓ ਆ। ਇਹ ਕਹਿੰਦੇ ਪਜਾਮੇ ਦੇ ਵਿੱਚ ਚੂਹੇ ਛੱਡੇ ਗਏ ਨੇ Bikram Singh Majithia। ਮੈਂ ਤਾਂ ਇਕੱਲੇ ਚੂਹੇ ਹੀ ਕਹਿ ਰਿਹਾ ਤੇ ਕਹਿੰਦੇ ਭਮੱਕੜ ਵੀ ਛੱਡੇ ਗਏ ਨੇ। ਸੋ ਇਹਨਾਂ ਗੱਲਾਂ ਦੇ ਨਾਲ ਕੀ ਹੁੰਦਾ ਵੀ ਜਿਵੇਂ ਉਹ ਕਹਿੰਦਾ ਮੁੱਛਾਂ ਨੂੰ ਤਾਅ ਦੇ ਕੇ ਵੀ ਮੈਂ, ਯਾਨੀ ਕਹਿੰਦੇ ਬਾਦਲ ਦੀ ਕੁਰਸੀ ਤੇ ਬਹਿੰਦਾ ਰਿਹਾ, ਇਸ ਕਰਕੇ ਇਹਨੂੰ ਉਹ ਅਫਸਰਸ਼ਾਹੀ ਦਾ ਜਿਹੜਾ ਕਿ ਇਹਦਾ ਨਸ਼ਾ ਸੀ, ਉਹ ਵਿਜੀਲੈਂਸ ਨੇ ਉਤਾਰ ਦਿੱਤਾ। ਤਾਂ ਹੁਣ ਉਹਦਾ ਜਲੂਸ ਕੱਢ ਰੱਖਿਆ ਅਗਲਿਆਂ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅਜ ਦੀ ਵੀਡੀਓ ਦੇ ਵਿੱਚ ਆਪਾਂ ਦੇਖਿਆ ਕਿ Bikram Singh Majithia, ਜਿਹਨੂੰ ਕਿ ਵਿਜੀਲੈਂਸ ਟੀਮ ਨੇ ਗ੍ਰਿਫਤਾਰ ਕਰ ਲਿਆ ਸੀ, ਜਿਹੜਾ ਕਿ ਜਦੋਂ ਵਿਜੀਲੈਂਸ ਟੀਮ ਗ੍ਰਿਫਤਾਰ ਕਰਨ ਆਈ ਤੇ ਬੜਾ ਮੁੱਛਾਂ ਨੂੰ ਤਾਅ ਦੇਣ ਡਿਆ ਸੀ ਤੇ ਬੜਾ ਗਰੂਰਿਆ ਸੀ, ਅਫਸਰਾਂ ਨੂੰ ਕੁਰਸੀ ਤੇ ਬਹਿ ਕੇ ਆਰਡਰ ਦੇਣ ਡਿਆ ਸੀ, ਜਿਸ ਤਰ੍ਹਾਂ ਇਹਦੇ ਮਾਤਹਿਤ ਹੁੰਦੇ ਆ। ਤੇ ਉਹਨਾਂ ਨੇ ਫੜ ਕੇ ਹੁਣ ਇਹਨੂੰ ਗ੍ਰਿਫਤਾਰ ਕਰ ਲਿਆ, ਲੈ ਗਏ ਆ ਤੇ ਸੁਣਿਆ ਹੈ ਕਿ ਪੱਠਾ ਵੀ ਫੇਰਿਆ ਵਾ। ਹੁਣ ਮਾਫੀਆਂ ਮੰਗਦਾ ਪਿਆ ਹੈ ਤੇ ਕਹਿੰਦਾ ਮੇਰੀ CM Bhagwant ਮਾਨ ਸਾਹਿਬ ਨਾਲ ਗੱਲ ਕਰਵਾ ਦਿਓ। ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਵਿਜੀਲੈਂਸ ਟੀਮ ਨੇ ਹੁਣ ਉਹਨਾਂ ਦੀ ਪਤਨੀ ਨੂੰ ਵੀ ਗ੍ਰਿਫਤਾਰ ਕਰ ਲਿਆ, ਕਿਉਂਕਿ ਕਹਿੰਦੇ ਹੈ ਕਿ ਉਹਨਾਂ ਦੀ ਪਤਨੀ ਉੱਤੇ ਵੀ ਦੋਸ਼ ਇਹ ਹੈ ਕਿ ਉਹਨਾਂ ਨੇ ਜਿਹੜੇ ਕਿ ਪ੍ਰਾਪਰਟੀ ਜਿਹੜੀ ਨਾ Bikram Singh Majithia ਦੀ ਜਿੰਨੀ ਵੀ, ਉਹ ਸਾਰੀ ਉਹਨਾਂ ਦੀ ਪਤਨੀ ਦੇ ਨਾਂ ਤੇ ਸੀ। ਤੇ ਹੁਣ ਇਸ ਚੀਜ਼ ਨੂੰ ਲੈ ਕੇ ਜਿਹੜੇ CM Bhagwant ਮਾਨ ਸਾਹਿਬ ਨੇ, ਮੁੱਖ ਮੰਤਰੀ ਸਾਹਿਬ, ਉਹਨਾਂ ਨੇ ਹੁਣ ਉਹਨਾਂ ਦੀ ਬੀਵੀ ਉੱਤੇ, ਪਤਨੀ ਉੱਤੇ ਵੀ ਐਕਸ਼ਨ ਦਾ ਹੁਕਮ ਦੇ ਦਿੱਤਾ ਵਾ। ਯਾਨੀ ਕਿ ਬਾਦਲ ਪਰਿਵਾਰ ਹੁਣ ਬੁਰੀ ਤਰ੍ਹਾਂ ਫਸ ਚੁੱਕਿਆ ਵਾ। ਉਹ ਬਾਦਲ ਪਰਿਵਾਰ ਜਿਹਨੇ ਕਿ 25 ਸਾਲ ਲੋਕਾਂ ਉੱਤੇ ਹੁਕਮਰਾਨੀ ਕੀਤੀ, ਪੰਜਾਬ 'ਚ ਹੁਕਮਰਾਨੀ ਕੀਤੀ, ਲੇਕਿਨ ਬਜਾਏ ਕਿ ਪੰਜਾਬ ਦੇ ਲੋਕਾਂ ਦਾ ਕੁਛ ਬਣਾਉਣ ਦੇ, ਆਪਣਾ ਆਪ ਹੀ ਬਣਾਇਆ, ਪੰਜਾਬ ਦੇ ਲੋਕਾਂ ਨੂੰ ਤਬਾਹ ਹੀ ਕੀਤਾ। ਦੇਖ ਲਓ ਕਿ ਜਿਸ ਤਰ੍ਹਾਂ ਕਿ Bikram Singh Majithia ਉੱਤੇ ਹੁਣ ਨਸ਼ੇ ਦਾ ਇਲਜ਼ਾਮ ਲੱਗਣ ਡਿਆ ਕਿ ਕਿਸ ਤਰ੍ਹਾਂ ਉਹ ਨਸ਼ੇ ਦਾ ਕਾਰੋਬਾਰ ਕਰਦਾ ਸੀ, ਕਿਸ ਤਰ੍ਹਾਂ ਪੰਜਾਬ ਦੀ ਨੌਜਵਾਨੀ ਨੂੰ ਤਬਾਹ ਕਰਨ ਡਿਆ ਸੀ।
حالانکہ ایہناں دا حق ایہہ بندا سی کہ جداں پنجاب دے عوام نے ایہناں نوں سلیکٹ کر کے لے کے آئے سی، ایہناں نوں اپنے سر دا تاج بنایا سی، تے ایہہ اوہناں دے واسطے کجھ سوچدے، اوہناں دا کجھ کردے، بجائے اوہناں دا کجھ کرن دے اپنی 300 ایکڑ زمین، 3000 ایکڑ زمین بنا لئی، اپنیاں زمین جائیداداں، پراپرٹیاں بنا لئیاں تے پنجاب دے جیہڑے نوجوان آ، اوہناں دا کجھ مستقبل دے بارے سوچن دی بجائے اوہناں نوں نشیاں تے لا تا، نشے دا کاروبار شروع کر دتا۔ اج دیکھ لو کہ مکھ منتری نے وڈا وڈا ایکشن کر کے انج دے جیہڑے وڈے مگرمچھ اوہناں ਨੂੰ پھڑن ڈیا وا۔ تے بادل پریوار کے ہن کہندے آ کہ ایہناں ਨੂੰ پھڑ تے لیا تسیں، پر ایہناں تے الزام ثابت نہیں ہوئے گا۔ باقی ویرو، تسیں ساری صورتحال نوں جاندے ہو، تہانوں پتہ ہے۔ تسیں دسو کہ آیا کہ واقعی مکھ منتری صاحب نے جیہڑا ایکشن کیتا ایہناں اتے صحیح کیتا وا کہ دوجے جیہڑے بادل ਪਰਿਵਾਰ والے جیہڑے کہندے ਸਾਡਾ کوئی دوش نہیں، آیا کہ بے گناہ وا، واقعی ایہہ ایڈے معصوم ہے یا کہ نہیں، ایہہ تسیں آ کمنٹاں دے وچ دسنا وا۔ باقی ویرو، اپنا رکھیو ڈھیر سارا خیال، ਰੱਬ ਰਾਖਾ।